ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ Weather Updates Today ਦੇਖਣ ਵਾਲੇ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਮੁੜ ਤੋਂ ਸਵਾਗਤ ਹੈ ਸਾਡੀ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਪੰਜਾਬ ਦੇ ਮੌਸਮ ਦੇ ਹਾਲਾਤਾਂ ਬਾਰੇ। 28 ਤਰੀਕ ਤੋਂ ਲੈ ਕੇ 30 ਤਰੀਕ ਦੇ ਵਿੱਚ, ਯਾਨੀ ਕਿ 28, 29, 30, 3 ਦਿਨਾਂ ਦਾ ਮੌਸਮ ਦਾ ਹਾਲਾਤ ਕੀ ਪੰਜਾਬ ਦੇ ਬਣਨਗੇ, ਕੀ ਗਤੀਵਿਧੀਆਂ ਮੀਂਹ ਦੀਆਂ ਰਹਿਣਗੀਆਂ, ਹਵਾਵਾਂ ਦੀਆਂ ਰੁੱਖ ਕਿਵੇਂ ਦਾ ਹੋਵੇਗਾ ਤੇ ਤਾਪਮਾਨ ਦੇ ਵਿੱਚ ਕੀ ਹਲਚਲ ਦਿਖਾਈ ਦੇ ਰਹੀ ਹੈ ਤੇ ਕਿਸਾਨਾਂ ਵੀਰਾਂ ਦੇ ਲਈ ਕੀ ਮੌਸਮ ਦੇ ਵਿੱਚ ਅਪਡੇਟ ਹੈ, ਪੂਰੀ ਜਾਣਕਾਰੀ ਦੇਵਾਂਗੇ। ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਰਿਕੁਐਸਟ ਹੈ ਜੀ, ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਜਾਂ ਪੁਰਾਣੇ ਦਰਸ਼ਕ ਵੀਰ ਹੋ, ਲਗਾਤਾਰ ਸਾਡੀ ਵੀਡੀਓਜ਼ ਦੇਖ ਰਹੇ ਹੋ ਪਰ ਹਜੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕਰ ਰੱਖਿਆ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰੋ, ਬੈਲ ਆਈਕਨ ਨੂੰ ਪ੍ਰੈਸ ਕਰਕੇ ਆਲ ਨੋਟੀਫਿਕੇਸ਼ਨ ਔਨ ਕਰ ਦਿਓ ਤਾਂ ਕਿ ਜਦੋਂ ਵੀ ਅਸੀਂ ਮੌਸਮ ਦੀ ਜਾਣਕਾਰੀ ਦੀ ਵੀਡੀਓ ਅਪਲੋਡ ਕਰੀਏ, ਤੁਹਾਡੇ ਤੱਕ ਮੌਸਮ ਦੀ ਜਾਣਕਾਰੀ ਟਾਈਮ ਸਿਰ ਪਹੁੰਚ ਸਕੇ ਤੇ ਤੁਸੀਂ ਮੌਕੇ ਸਿਰ ਉਸ ਦਾ ਫਾਇਦਾ ਚੱਕ ਸਕੋ। ਤਾਜ਼ਾ ਸੈਟਲਾਈਟ ਇਮੇਜ ਦੇਖ ਲੈਂਦੇ ਹਾਂ ਕਿ ਇੱਕ ਹਲਕਾ ਜਿਹਾ ਬੱਦਲੀ ਸਿਸਟਮ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਪਹਿਲੇ ਘੰਟਿਆਂ ਦੇ ਵਿੱਚ ਸਵੇਰ ਦੇ ਵੇਲੇ ਐਂਟਰ ਕਰੇਗਾ ਤੇ ਜਿਸ ਦੀ ਕਾਰਵਾਈ ਕੋਈ ਬਹੁਤ ਵੱਡੀ ਦਿਖਾਈ ਨਹੀਂ ਦੇ ਰਹੀ 28 ਤਰੀਕ ਨੂੰ। ਅੱਜ 28 ਤਰੀਕ ਦਾ ਮੌਸਮ ਫਿਲਹਾਲ ਬਹੁਤ ਜ਼ਿਆਦਾ ਕੋਈ ਕਹਿ ਲਈਏ ਆਪਾਂ ਕਾਰਵਾਈ ਪਾਉਂਦਾ ਦਿਖਾਈ ਨਹੀਂ ਦੇ ਰਿਹਾ। ਹਲਕੇ ਫੁਲਕੀ ਦਰਮਿਆਨੀ ਬੱਦਲਵਾਈ ਪੰਜਾਬ ਦੇ ਮਾਝੇ ਖੇਤਰ ਦੇ ਵਿੱਚ ਅਤੇ ਲੁਧਿਆਣੇ ਏਰੀਏ ਦੇ ਨੇੜੇ ਤੇੜੇ ਅਤੇ ਥੋੜ੍ਹੀ ਬਹੁਤੀ ਹੁਸ਼ਿਆਰਪੁਰ ਏਰੀਏ ਦੇ ਨੇੜੇ ਤੇੜੇ, ਯਾਨੀ ਕਿ ਉੱਤਰ ਅਤੇ ਪੱਛਮੀ ਭਾਰਤ ਦੇ ਪੰਜਾਬ ਦੇ ਵਿੱਚ ਹਲਕੀ ਫੁਲਕੀ ਕਿਣਮਣਕਾਣੀ, ਹਨੇਰੀ, ਝੱਖੜ, ਮੀਂਹ ਥੋੜ੍ਹਾ ਬਹੁਤਾ ਇਸ ਏਰੀਏ ਦੇ ਵਿੱਚ ਪ੍ਰਭਾਵਿਤ ਸਵੇਰ ਦੇ 11-12 ਵਜੇ ਦੇ ਨੇੜੇ ਤੇੜੇ ਹੋ ਸਕਦਾ ਹੈ। ਫਿਲਹਾਲ ਕੋਈ ਬਹੁਤ ਵੱਡੀਆਂ ਕਾਰਵਾਈਆਂ ਅੱਜ 28 ਤਰੀਕ ਨੂੰ ਪੈਂਦੀਆਂ ਦਿਖਾਈ ਨਹੀਂ ਦੇ ਰਹੀਆਂ। ਹਵਾਵਾਂ ਉੱਤਰ ਪੱਛਮੀ, ਉੱਤਰ ਪੂਰਬੀ ਦਿਸ਼ਾ ਤੋਂ ਚੱਲਦੀਆਂ ਰਹਿਣਗੀਆਂ ਤੇ ਟੈਂਪਰੇਚਰ ਦੀ ਗੱਲ ਕਰੀਏ, ਟੈਂਪਰੇਚਰ ਨੋਰਮਲੀ 35 ਡਿਗਰੀ ਦੇ ਨੇੜੇ ਤੇੜੇ ਪੰਜਾਬ ਦੇ ਵਿੱਚ ਬਣਿਆ ਰਹੇਗਾ ਤੇ ਕਿਸੇ ਕਿਸੇ ਏਰੀਏ ਦੇ ਵਿੱਚ ਟੈਂਪਰੇਚਰ 35 ਤੋਂ ਪਾਰ ਵੀ ਕਰ ਸਕਦਾ ਹੈ, ਕਿਉਂਕਿ ਕੱਲ੍ਹ ਦੁਪਹਿਰ ਤੋਂ ਹੀ ਮੌਸਮ ਦੇ ਵਿੱਚ ਕਿਤੇ ਨਾ ਕਿਤੇ ਸਾਫ਼ ਹੋਣ ਦੇ ਨਾਲ ਨਾਲ ਧੁੱਪ ਜੋ ਪੂਰੀ ਲਸ਼ਕਮੀ ਪਈ ਸੀ, ਉਹਦੇ ਨਾਲ ਟੈਂਪਰੇਚਰ ਕਿਤੇ ਨਾ ਕਿਤੇ ਵਾਧਾ ਹੋਇਆ ਦਿਖਾਈ ਦੇਵੇਗਾ। ਗੱਲ ਕਰ ਲਈਏ ਅਗਰ ਇਹ ਪੱਛਮੀ ਸਿਸਟਮ ਕਦੋਂ ਤੱਕ ਐਕਟੀਵੇਟ ਰਹੇਗਾ, ਤਾਂ ਕਿਤੇ ਨਾ ਕਿਤੇ 28 ਤਰੀਕ ਨੂੰ ਤਾਂ ਫਿਲਹਾਲ ਰਲਵਾਂ ਮਿਲਵਾਂ ਜਿਹਾ ਸੁਭਾਅ ਹੈ ਤੇ 29 ਤਰੀਕ ਨੂੰ ਕਿਤੇ ਨਾ ਕਿਤੇ ਇਹ ਪੰਜਾਬ ਦੇ ਉੱਤਰੀ ਏਰੀਏ ਦੇ ਵਿੱਚ, ਮਾਝੇ ਵਾਲੇ ਖੇਤਰ ਦੇ ਵਿੱਚ ਤੇ ਨਾਲ ਦੀ ਨਾਲ ਪੱਛਮੀ ਖੇਤਰ ਦੇ ਵਿੱਚ, ਜਿਹਦੇ ਵਿੱਚ ਕਿ ਲਗਭਗ ਪੰਜਾਬ ਦੇ ਦੁਆਬੇ ਦੇ ਥੋੜ੍ਹੇ ਬਹੁਤੇ ਉੱਪਰਲੇ ਏਰੀਏ ਆਉਂਦੇ ਹਨ, ਉਹਨਾਂ ਦੇ ਵਿੱਚ ਜ਼ਿਆਦਾ ਕਾਰਵਾਈ ਪਾਉਂਦਾ ਦਿਖਾਈ ਦੇ ਰਿਹਾ ਹੈ। ਇਹਦੇ ਵਿੱਚ ਗੁਰਦਾਸਪੁਰ ਦਾ ਏਰੀਆ ਹੋ ਗਿਆ, ਲੁਧਿਆਣਾ ਦਾ ਕੁਛ ਏਰੀਆ ਹੋ ਗਿਆ, ਹੁਸ਼ਿਆਰਪੁਰ ਦਾ ਕੁਛ ਏਰੀਆ ਹੋ ਗਿਆ। ਇਹ ਤਿੰਨ ਏਰੀਏ ਦੇ ਨੇੜੇ ਤੇੜੇ ਜਿਹੜੇ ਵੀ ਮੇਨ ਜ਼ਿਲ੍ਹੇ ਹਨ ਜਾਂ ਜੇ ਮੇਨ ਸ਼ਹਿਰ ਹਨ, ਉਹਨਾਂ ਦੇ ਵਿੱਚ ਕਾਰਵਾਈ ਜ਼ਿਆਦਾ ਪੈਂਦੀ ਦਿਖਾਈ ਦੇ ਰਹੀ ਹੈ। ਕੋਈ ਬਹੁਤ ਵੱਡੀ ਹਲਚਲ ਦੁਆਬੇ ਦੇ ਬਾਕੀ ਖੇਤਰ ਵਿੱਚ, ਜਿਹੜਾ ਕਿ ਨੰਗਲ ਤੋਂ ਨੀਚੇ ਅਨੰਦਪੁਰ ਸਾਹਿਬ, ਕੀਰਤਪੁਰ, ਅਨੰਦਪੁਰ, ਮੋਰਿੰਡਾ, ਕੁਰਾਲੀ, ਰੋਪੜ, ਇਹਨਾਂ ਏਰੀਆ ਦੇ ਵਿੱਚ ਕੋਈ ਬਹੁਤ ਵੱਡੀ ਕਾਰਵਾਈ ਪੈਂਦੀ ਦਿਖਾਈ ਨਹੀਂ ਦੇ ਰਹੀ। ਅਗਰ ਗੱਲ ਕਰ ਲਈਏ ਜ਼ਿਆਦਾ ਕਾਰਵਾਈ ਜਲੰਧਰ, ਲੁਧਿਆਣਾ, ਹੁਸ਼ਿਆਰਪੁਰ, ਗੁਰਦਾਸਪੁਰ ਤੇ ਅੰਮ੍ਰਿਤਸਰ, ਗੁਰਦਾਸਪੁਰ ਦੇ ਨੇੜੇ ਤੇੜੇ ਕੁਛ ਅੰਮ੍ਰਿਤਸਰ ਦੇ ਏਰੀਏ ਤੇ ਥੋੜ੍ਹੇ ਬਹੁਤੇ ਏਰੀਏ ਤਰਨ ਤਾਰਨ ਦੇ, ਇਹਨਾਂ ਦੇ ਵਿੱਚ ਜ਼ਿਆਦਾ ਕਾਰਵਾਈ 29 ਤਰੀਕ ਨੂੰ ਪੈਂਦੀ ਹੋਈ ਦਿਖਾਈ ਦੇ ਰਹੀ ਹੈ। 30 ਤਰੀਕ ਦਾ ਮੌਸਮ ਫਿਲਹਾਲ ਸਾਫ਼ ਦਿਖਾਈ ਦੇ ਰਿਹਾ ਹੈ। ਬਾਕੀ ਮੌਸਮ ਵਿਭਾਗ ਦੀ ਦਿੱਤੀ ਹੋਈ ਵਾਰਨਿੰਗ ਅਲਰਟ ਦਾ ਵੀ ਇੱਕ ਵਾਰੀ ਨਜ਼ਰ ਮਾਰ ਲੈਂਦੇ ਹਾਂ, ਕੀ ਅਲਰਟ ਜਾਰੀ ਕੀਤਾ ਗਿਆ ਹੈ।
ਬੀਤੀ ਕੱਲ੍ਹ 27 ਤਰੀਕ ਨੂੰ ਜੋ ਅਲਰਟ ਜਾਰੀ ਕੀਤਾ ਗਿਆ ਹੈ, ਉਹਦੇ ਵਿੱਚ ਦੁਪਹਿਰ ਦੇ ਵੇਲੇ ਜੋ ਵੀ ਅਲਰਟ ਸੀ, ਉਹਦੇ ਵਿੱਚ ਦਿਖਾਈ ਦੇ ਰਿਹਾ ਕਿ ਪੰਜਾਬ ਦਾ ਹਾਈਐਸਟ ਟੈਂਪਰੇਚਰ 40 ਡਿਗਰੀ ਅਤੇ ਰਾਜਸਥਾਨ ਦਾ ਟੈਂਪਰੇਚਰ 41 ਡਿਗਰੀ ਰਹੇਗਾ ਲਗਭਗ। ਅਤੇ ਬਾਕੀ 7 ਦਿਨਾਂ ਦੇ ਪੂਰਵ ਅਨੁਮਾਨ ਅਤੇ ਆਉਂਦੇ 3 ਦਿਨਾਂ ਦੀ ਜੋ ਵਾਰਨਿੰਗ ਹੈ, ਉਹਦੇ ਵਿੱਚ ਜੋ ਵੀ ਗੱਲ ਹੈ ਉਹ ਦੇਖ ਲੈਂਦੇ ਆ ਕਿਵੇਂ ਦਾ ਹਿਸਾਬ ਕਿਤਾਬ ਬਣਦਾ ਦਿਖਾਈ ਦੇ ਰਿਹਾ ਹੈ। ਇਹਦੇ ਵਿੱਚ 27 ਤਰੀਕ ਤੋਂ ਲੈ ਕੇ 30 ਤਰੀਕ ਦੇ ਵਿੱਚ ਸੈਕਰੇਟਡ ਅਤੇ ਆਈਸੋਲੇਟਡ ਰੇਨ ਦੱਸੀ ਗਈ ਸੀ, ਅਤੇ ਜਿਹਦੇ ਵਿੱਚ ਕਿ 27 ਤਰੀਕ ਨੂੰ ਯੈਲੋ ਅਲਰਟ, 28 ਤਰੀਕ ਨੂੰ ਯੈਲੋ ਅਲਰਟ, 29 ਤਰੀਕ ਨੂੰ ਥੰਡਰ ਸਟੋਰਮ ਦੇ ਨਾਲ ਔਰੇਂਜ ਅਲਰਟ ਅਤੇ ਕਿਤੇ ਨਾ ਕਿਤੇ 30 ਤਰੀਕ ਨੂੰ ਨਿਲ ਅਲਰਟ, ਯਾਨੀ ਕਿ ਗ੍ਰੀਨ ਸਿਗਨਲ ਦਿੱਤਾ ਗਿਆ ਹੈ ਮੌਸਮ ਵਿਭਾਗ ਵੱਲੋਂ। 27 ਤਰੀਕ ਨਿਕਲ ਚੁੱਕੀ ਹੈ। 27 ਤਰੀਕ ਨੂੰ ਕੋਈ ਬਹੁਤ ਵੱਡੀ ਕਾਰਵਾਈ ਪੰਜਾਬ ਦੇ ਵਿੱਚ ਨਹੀਂ ਪਈ। ਉਮੀਦ ਕਰਦੇ ਹਾਂ ਕਿ 28 ਤਰੀਕ ਵੀ ਐਵੇਂ ਦਾ ਰਹੇਗਾ ਅਤੇ 28 ਤਰੀਕ ਨੂੰ ਵੀ ਅੱਜ ਦੇ ਦਿਨ ਕੋਈ ਬਹੁਤ ਵੱਡੀ ਕਾਰਵਾਈ ਪਵੇ ਨਾ ਪੈਣ ਦੀ ਹੀ ਉਮੀਦ ਦਿਖਾਈ ਦੇ ਰਹੀ ਹੈ। ਪਰ ਕਿਤੇ ਨਾ ਕਿਤੇ 29 ਤਰੀਕ ਨੂੰ ਚਿੰਤਾ ਵਾਲੀ ਗੱਲ ਹੈ, ਕਿਸਾਨਾਂ ਦੇ ਲਈ ਥੋੜ੍ਹੀ ਬਹੁਤੀ ਚਿੰਤਾ ਵਾਲੀ ਗੱਲ ਹੋ ਸਕਦੀ ਹੈ। ਪਰ ਅਸੀਂ ਦੱਸਿਆ ਹੈ ਕਿ ਇਹ ਲਗਭਗ ਜਿਹੜਾ ਸਿਸਟਮ ਹੈ ਮੱਧ ਤੋਂ ਹਲਕੇ ਦਰਮਿਆਨੇ ਸੁਭਾਅ ਦਾ ਬਣ ਚੁੱਕਿਆ ਹੈ, ਹਲਕਾ ਜਿਹਾ ਥੋੜ੍ਹਾ ਬਹੁਤਾ ਕਮਜ਼ੋਰ ਪੈ ਚੁੱਕਿਆ ਹੈ ਅਤੇ ਜਿਸ ਦਾ ਅਸਰ ਮਾਝੇ ਏਰੀਏ ਦੇ ਵਿੱਚ ਅਤੇ ਥੋੜ੍ਹਾ ਬਹੁਤਾ ਪਟਿਆਲੇ ਦੇ ਏਰੀਏ ਦੇ ਉੱਪਰ ਉੱਪਰ ਅਗਰ ਗੱਲ ਕਰੀਏ ਤਾਂ ਲੁਧਿਆਣਾ ਹੋ ਗਿਆ, ਉਸ ਤੋਂ ਇਲਾਵਾ ਜਲੰਧਰ ਹੋ ਗਿਆ ਜੀ ਅਤੇ ਹੁਸ਼ਿਆਰਪੁਰ ਹੋ ਗਿਆ। ਇਹ ਥੋੜ੍ਹੇ ਜਿਹੇ ਕੁਛ ਕੁ ਏਰੀਏ ਹਨ ਜਿਨ੍ਹਾਂ ਦੇ ਵਿੱਚ ਇਸ ਦਾ ਅਸਰ ਜ਼ਿਆਦਾ ਹੋਵੇਗਾ। ਦੁਪਹਿਰ ਦੇ ਨੇੜੇ ਤੇੜੇ ਜਾਂ ਸ਼ਾਮ ਦੇ ਵੇਲੇ ਥੋੜ੍ਹੀ ਬਹੁਤੀ ਗਤੀਵਿਧੀਆਂ ਦਿਖਾਈ ਦੇ ਸਕਦੀਆਂ ਹਨ। ਬਾਕੀ ਕੋਈ ਬਹੁਤ ਵੱਡੀ ਕਾਰਵਾਈ ਇਸ ਤੋਂ ਇਲਾਵਾ ਪੈਂਦੀ ਦਿਖਾਈ ਨਹੀਂ ਦੇ ਰਹੀ। 30 ਤਰੀਕ ਨੂੰ ਮੌਸਮ ਸਾਫ਼ ਹੈ ਅਤੇ ਇਹ ਸੀ ਅਪਡੇਟ 28 ਤੋਂ ਲੈ ਕੇ 30 ਤਰੀਕ ਤੱਕ ਦੀ ਆਉਂਦੇ 3 ਦਿਨਾਂ ਦੇ ਮੌਸਮ ਦੀ ਅਪਡੇਟ। ਅਤੇ ਉਮੀਦ ਕਰਦੇ ਹਾਂ ਤੁਹਾਨੂੰ ਦਿੱਤੀ ਹੋਈ ਜਾਣਕਾਰੀ ਪਸੰਦ ਆਈ ਹੋਵੇਗੀ ਅਤੇ ਤੁਸੀਂ ਸਾਡਾ ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰ ਦੇਵੋਗੇ ਤਾਂ ਕਿ ਜਦੋਂ ਵੀ ਅਸੀਂ ਮੌਸਮ ਦੀ ਜਾਣਕਾਰੀ ਦੀ ਵੀਡੀਓ ਅਪਲੋਡ ਕਰੀਏ, ਤੁਹਾਡੇ ਤੱਕ ਮੌਕੇ ਸਿਰ ਜਾਣਕਾਰੀ ਪਹੁੰਚ ਸਕੇ ਅਤੇ ਤੁਸੀਂ ਲਾਹੇਵੰਦ ਹੋ ਸਕੋ। ਅਖੀਰ ਵਿੱਚ Weather Updates Today ਦੇਖਣ ਵਾਲੇ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਧੰਨਵਾਦ ਜੀ।